ਹੁਣ ਕਾ ਜ਼ਿੰਮੇਵਾਰੀ ਕਿਹਦੀ ਹੈ?
ਬਈ ਕੇਪੀ ਨੇ ਤੈਨੂੰ ਕਿਹਾ।
ਇਹਨੂੰ ਬੁਲਾਇਆ ਸੀ, ਇਹਨੂੰ ਬੁਲਾਇਆ ਸੀਗਾ ਕੇਪੀ ਨੇ, ਇਹਨੂੰ ਬੁਲਾਇਆ ਸੀਗਾ।
ਤੈਨੂੰ ਬੁਲਾਇਆ ਬਈ ਮੈਂ ਯਾਰ ਬਈ।
ਓਏ ਅੰਦਰ ਜੀ ਆ ਗਏ ਯਾਰ, ਉਹ ਸਟੈਂਡ ਤੇ ਲਾ ਦਿੰਨੇ ਆ ਆਪਾਂ। ਉਹ ਲਾਈ ਤੂੰ ਭਾਊ ਲਾਈਵ ਬਣਾਉਣ ਆਇਆ, ਚੱਲੀਏ। ਓਏ ਹੁਕਮਨਾਮੇ ਦਾ।
ਜਾ ਬਣਾ ਲਾ।
ਓਏ ਆ ਚੱਲ ਗਏ। ਓਏ ਗੁਰਵਿੰਦਰ ਆ ਚੱਲ ਗਏ ਯਾਰ ਅੰਦਰ ਬਈ। ਓਏ ਓਏ ਹੁਕਮਨਾਮੇ ਦਾ ਲਾਈਵ ਬਣਾਉਣਾ ਯਾਰ। ਓ ਯਾਰ ਕੋਈ ਨਾ, ਆਪਾਂ ਜਾ ਕੇ ਕੈਮਰਾ ਹੀ ਆਪਾਂ
ਸ਼ਰਟ ਦਾ ਵੇਖ
ਆ ਚੱਲ ਗਏ। ਓਏ ਆ ਲਾ ਯਾਰ ਪਹਿਲਾਂ ਇਹਦੇ ਕੋਲ। ਓਏ ਆ ਚੱਲ ਗਏ। ਓਏ ਗੁਰਵਿੰਦਰ
ਕਰ ਜੀਅਰੇ
ਓ ਜਾ ਯਾਰ ਤੂੰ ਨਾਲ ਆ।
ਲਾਹੇ ਖੜਾ ਕੀ ਆਸ। ਨਾਨਕ ਨਾਮ ਧਿਆਈਐ ਕਾਰਜ ਰਾਸ।
ਕੇਪੀ ਵਾਲਾ ਫੋਨ ਸਟੈਂਡ ਤੇ ਲਾ ਕੇ ਇੱਥੇ ਰੱਖਦਾ।
ਗੁਰ ਪੂਰਾ ਜਿਨ ਸਿਮਰਿਆ ਸੇ ਭਏ ਨਿਹਾਲ। ਨਾਨਕ ਨਾਮ ਅਰਾਧਨਾ ਕਾਰਜ ਆਵੈ ਰਾਸ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ।
ਇੱਥੇ।
ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਪੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। satnam SRI waheguru ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾਢਿਆ ਭੰਨਾ। ਅਨੰਦ ਕਰਹਿ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਜਿਤਨੀ ਵੀ ਸੰਗਤਾਂ ਅੱਜ ਹਾੜ ਦੇ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਤੇ ਅੰਮ੍ਰਿਤ ਵੇਲੇ ਤੋਂ ਗੁਰੂ ਘਰ ਵਿਖੇ ਪਹੁੰਚ ਰਹੇ ਹੋ, ਸਤਿਗੁਰੂ ਜੀ ਕਿਰਪਾ ਕਰਨ, ਆਪ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ, ਸਰਬੱਤ ਸੰਗਤਾਂ ਨੂੰ ਆਪਣੇ ਘਰੋਂ ਘਰੋਂ ਗੁਰਸਿੱਖੀ ਦੀ ਦਾਤ, ਅੰਮ੍ਰਿਤ ਦੀ ਦਾਤ, ਅੰਮ੍ਰਿਤ ਵੇਲੇ ਦਾਤ ਬਖਸ਼ ਕੇ ਨਿਵਾਜਣ। ਕੋਟਾਨ ਕੋਟ ਵਾਰ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ। ਸੋ ਬੇਨਤੀ ਹੈ ਹੁਣ ਮਾਸਟਰ ਪੂਰਨ ਸਿੰਘ ਜੀ, ਆਪ ਸਰਬੱਤ ਸੰਗਤਾਂ ਨੂੰ ਜੋ ਪਿਛਲੇ ਮਹੀਨੇ ਦਾ ਮਾਇਆ ਦਾ ਹਿਸਾਬ ਕਿਤਾਬ ਲੇਖਾ ਜੋਖਾ ਜਾਂ ਹੋਰ ਬੇਨਤੀਆਂ ਆਪ ਸਰਬੱਤ ਸੰਗਤਾਂ ਦੇ ਸਾਹਮਣੇ ਰੱਖਣਗੇ। ਮਾਸਟਰ ਜੀ ਨੂੰ ਬੇਨਤੀ ਹੈ ਜੀ, ਮਾਈਕ ਤੇ ਆਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਨ ਕੋਟਨ ਧੰਨਵਾਦ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸ਼ਹੀਦ ਬਾਬਾ ਪ੍ਰਸਾਦ ਸਿੰਘ ਜੀ ਦਾ ਤੇ ਸਾਰੇ ਹੀ ਕ੍ਰਿਕਟ ਨਗਰ ਨਿਵਾਸੀਆਂ ਦਾ ਤੇ ਸਾਰੇ ਗ੍ਰੰਥੀ ਵੀਰਾਂ ਭੈਣਾਂ ਦਾ, ਜਿਹੜੇ ਇਸ ਗੁਰਦੁਆਰਾ ਸਾਹਿਬ ਸ੍ਰੀ ਅਖੰਡ ਪਾਠ ਦੀਆਂ ਰੌਵਾਂ ਦੀ ਸੇਵਾ ਕਰਦੇ ਆ, ਜਾਂ ਹੋਰ ਵੀ ਕੋਈ ਵੀ ਵੀਰ ਭੈਣ ਕਿਸੇ ਪ੍ਰਕਾਰ ਦੀ ਇਸ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਦੇ ਆ, ਤੇ ਸਭ ਦਾ ਬਹੁਤ ਬਹੁਤ ਧੰਨਵਾਦ ਹੈ, ਕੋਟਨ ਕੋਟਨ ਧੰਨਵਾਦ ਹੈ।
ਅੱਜ ਆਪਾਂ ਬਾਬਾ ਗੁਰਦੇਵ ਸਿੰਘ ਦੀ ਯਾਦ ਵਿੱਚ ਉਹਨਾਂ ਨੂੰ ਯਾਦ ਕਰਨ ਵਾਸਤੇ ਪਰਸੋਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੀ, ਜਿਨ੍ਹਾਂ ਦੀ ਸਮਾਪਤੀ ਹੋ ਚੁੱਕੀ ਹੈ। ਤੇ ਬਾਬਾ ਗੁਰਦੇਵ ਸਿੰਘ ਜੀ ਇਸ ਦੁਨੀਆ ਤੇ 14/6/43 ਨੂੰ ਸੋਮਵਾਰ ਵਾਲੇ ਦਿਨ ਆਏ ਸੀ ਤੇ ਅੱਜ ਵੀ 14/6/24 ਹੈ। ਕਿੰਨਾ ਕੁਝ ਉਹ ਕਰਕੇ ਗਏ ਆ, ਕਿੰਨੀ ਉਹਨਾਂ ਨੇ ਮਿਹਨਤ ਕਰੀ ਹੈ, ਇਹ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਮੇਰੇ ਨਾਲ ਪਹਿਲਾਂ ਤੁਸੀਂ ਗੁਰਦੁਆਰਾ ਸਾਹਿਬ ਬਾਬਾ ਜੀ ਦੀ ਸੇਵਾ ਵਿੱਚ ਸੇਵਾ ਕਰਨ ਆਉਂਦੇ ਹੋ। ਬਾਬਾ ਜੀ ਨੇ ਤੁਹਾਨੂੰ ਪਤਾ ਵੀ ਜਿਹੜੇ ਜਿਹੜੇ ਕੰਮ ਕਰੇ, ਕਿੰਨੇ ਵਧੀਆ ਕੰਮ ਕਰੇ ਆ। ਹਰ ਇੱਕ ਇਨਸਾਨ ਨੂੰ ਜੋ ਉਸ ਦੁਨੀਆ ਤੇ ਵਧੀਆ ਕੰਮ ਕਰਕੇ ਜਾਂਦਾ ਹੈ, ਉਹਨੂੰ ਹਰ ਵਕਤ ਯਾਦ ਰੱਖਿਆ ਜਾਂਦਾ ਹੈ। ਸ਼ਹੀਦ ਬਾਬਾ ਖੁਸ਼ਹਾਲ ਸਿੰਘ ਜੀ ਇਸ ਸਥਾਨ ਤੇ ਸ਼ਹੀਦ ਹੋਏ ਸੀ। ਬਾਬਾ ਗੁਰਦੇਵ ਸਿੰਘ ਜੀ ਨੇ ਆਪਾਂ ਨੂੰ ਇਹ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਬਣਾ ਕੇ ਦਿੱਤਾ ਹੈ। ਉਸ ਪਿੰਡ ਦੇ ਲੋਕਾਂ ਨੇ ਵਿਰੋਧ ਵੀ ਕਰਿਆ ਸੀ ਵੀ ਇੱਥੇ ਗੁਰਦੁਆਰਾ ਉੱਧਰ ਹੈਗਾ। ਠੀਕ ਹੈ, ਉਹ ਸਮੇਂ ਦੀ ਗੱਲ ਸੀ ਜਦੋਂ ਬਾਬਾ ਖੁਸ਼ਹਾਲ ਸਿੰਘ ਜੀ ਸ਼ਹੀਦ ਹੋਏ ਸੀ ਤੇ ਸ਼ਮਸ਼ਾਨ ਘਾਟ ਸੀ ਉਸ ਜਗ੍ਹਾ ਤੇ, ਤੇ ਉੱਥੇ ਸ਼ਹੀਦ ਬਾਬਾ ਖੁਸ਼ਹਾਲ ਸਿੰਘ ਜੀ ਦਾ ਗੁਰਦੁਆਰਾ ਬਣਾ ਦਿੱਤਾ ਗਿਆ। ਪਰ ਅਸਲੀ ਜਗ੍ਹਾ ਜਿੱਥੇ ਬਾਬਾ ਸ਼ਹੀਦ ਹੋਇਆ, ਲੋਕਾਂ ਦੇ ਮਨਾਂ ਵਿੱਚ ਇਹ ਵੀ ਗੱਲ ਸੀ ਵੀ ਬਾਬਾ ਖੁਸ਼ਹਾਲ ਸਿੰਘ ਦਾ ਸਿਰ ਉੱਥੇ ਹੈ, ਘਰ ਇੱਥੇ ਹੈ। ਪਰ ਨਹੀਂ, ਇਹ ਦਾਸ ਨੇ ਸਾਰਾ ਇਤਿਹਾਸ ਕਲੀਅਰ ਕਰਕੇ ਦੱਸਿਆ ਸੀ ਤੁਹਾਨੂੰ ਵੀ ਬਾਬਾ ਖੁਸ਼ਹਾਲ ਸਿੰਘ ਇੱਥੇ ਹੀ ਸ਼ਹੀਦ ਹੋਏ। ਠੀਕ ਆ, ਆਪਾਂ ਨੂੰ ਕੋਈ ਸਮਾਂ ਪਤਾ ਨਹੀਂ ਲੱਗਿਆ। ਇੱਥੇ ਨਿੱਕਾ ਜਿਹਾ ਗੁਰਦੁਆਰਾ, ਨਿੱਕੀ ਜਿਹੀ ਮੱਢੀ ਹੁੰਦੀ ਸੀ, ਜਿਹੜੇ ਲੋਕ ਇੱਥੇ ਵੀ ਸੇਵਾ ਕਰਦੇ ਸੀ, ਬਾਬਾ ਕੋਠਿਆਂ ਵਾਲੇ ਵੀ ਸੇਵਾ ਕਰਦੇ ਰਹੇ ਆ, ਹੋਰ ਵੀ ਕਿੰਨੇ ਕਰਦੇ ਰਹੇ ਆ। ਪਰ ਜਿਹੜੀ ਕੁਰਬਾਨੀ ਬਾਬਾ ਗੁਰਦੇਵ ਸਿੰਘ ਜੀ ਨੇ ਇਸ ਨਗਰ ਵਾਸੀਆਂ ਦੇ ਨਾਲ ਲੜਾਈ ਲੜ ਕੇ ਤੇ ਘਰ ਘਰ ਹੋਕਾ ਦੇ ਕੇ, ਬੁਰੀਆਂ ਬਾਤਾਂ ਵੀ ਸੁਣ ਕੇ ਲੋਕਾਂ ਤੋਂ ਆਪਣਾ ਕਾਜ ਆ ਜਿਹੜਾ ਉਹ ਛੱਡਿਆ ਨਹੀਂ, ਸਿਰੇ ਲਾ ਕੇ ਗਏ ਆ। ਤੇ ਆਪਾਂ ਤੋਂ ਉਹ 12 ਜੂਨ 1921 ਨਾ 2021 ਨੂੰ ਸਜੀਵੀ ਵਿਛੋੜਾ ਦੇ ਗਏ। 3 ਸਾਲ ਲਗਭਗ ਹੋ ਚੁੱਕੇ ਆ। ਇਸ ਕਰਕੇ ਆਪਾਂ 12 ਜੂਨ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੀ ਤੇ ਨਾਲ ਕੁਦਰਤ ਨਾਲ ਹੀ ਆਪਣੀ ਸੰਗਰਾਂਦ ਆ ਗਈ। ਅਸੀਂ ਸੋਚਿਆ ਵੀ ਨਾਲੇ ਆਪਾਂ ਸੰਗਰਾਂਦ ਮਨਾਵਾਂਗੇ, ਨਾਲੇ ਆਪਾਂ ਬਾਬਾ ਗੁਰਦੇਵ ਸਿੰਘ ਨੂੰ ਯਾਦ ਕਰਾਂਗੇ। ਇਸ ਕਰਕੇ ਤੁਹਾਡਾ ਜਿਹੜਾ ਰੁਝੇਵਿਆਂ 'ਚ ਟਾਈਮ ਹੈ, ਅਸੀਂ ਲੈ ਰਹੇ ਹਾਂ। ਤੇ ਬਾਬਾ ਜੀ ਆਪਾਂ ਨੂੰ ਇਹੀ ਬੇਨਤੀ ਕਰਕੇ ਗਏ ਆ ਵੀ ਗੁਰੂ ਵਾਲੇ ਬਣੋ ਤੇ ਬਾਣੀ ਪੜ੍ਹੋ ਤੇ ਆਪਣਾ ਜੀਵਨ ਹੈ ਜਿਹੜਾ ਸਫਲਾ ਕਰੋ। ਮੈਂ ਬਹੁਤਾ ਸਮਾਂ ਨਹੀਂ ਲਵਾਂਗਾ। ਤੇ ਹੁਣ ਮੈਂ ਤੁਹਾਨੂੰ ਜਿਹੜੇ ਤੁਸੀਂ ਇਸ ਗੁਰਦੁਆਰਾ ਸਾਹਿਬ ਆਪਣੇ ਤਨ ਮਨ ਧਨ ਦੀ ਸੇਵਾ ਕਰ ਰਹੇ ਹੋ, ਉਹ ਨਾਮ ਬੋਲੂੰਗਾ, 5-4 ਮਿੰਟ ਦੀ ਗੱਲ ਹੈ। ਗੁਪਤ ਸੇਵਾ 500 ਰੁਪਈਆ, ਗੁਰਪ੍ਰੀਤ ਮਹਿਰਮੀਆਂ 500 ਰੁਪਈਆ, ਚਮਕੌਰ ਸਿੰਘ ਜੌਹਲ 3000 ਰੁਪਈਆ। ਆਪਾਂ ਇੱਥੇ ਏਸੀ ਦੀ ਬੇਨਤੀ ਕਰੀ ਸੀ ਮੈਂ, ਤੁਸੀਂ ਉਹ ਬੇਨਤੀ ਉਸ ਦਿਨ ਹੀ ਸਵੀਕਾਰ ਕਰ ਲਈ ਸੀ। 3 ਏਸੀ ਤਾਂ ਉੱਦਾਂ ਹੀ ਲੱਗ ਗਏ ਸੀ ਤੇ 2 ਏਸੀ ਹੋਰ ਲੱਗ ਗਏ। ਹਾਲ ਵਿੱਚ ਨਵੇਂ 5 ਏਸੀ ਹੋ ਗਏ, ਹੋ ਸਕਦਾ ਇੱਕ ਹੋਰ ਲੱਗ ਜੇ। ਸਾਰੇ ਵੀਰ ਭੈਣਾਂ ਨੇ, ਟਰੱਕ ਨਿਵਾਸੀਆਂ ਨੇ ਆਪਣੀ ਮਾਇਆ ਚੋਂ ਦਸਵਾਂ ਦਸੌਂਧ ਕੱਢਦੇ ਹੋਏ ਏਸੀ ਵਾਸਤੇ ਵੀ ਮਾਇਆ ਦਿੱਤੀ ਹੈ ਤੇ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਵੀਰਾਂ ਦਾ। ਤਰਸੇਮ ਸਿੰਘ ਦੇ ਪਰਿਵਾਰ ਵੱਲੋਂ ਏਸੀ ਦੀ ਸੇਵਾ 500 ਰੁਪਈਆ, ਗੁਪਤਦਾਨ 1100 ਰੁਪਈਆ, ਚਮਕੌਰ ਸਿੰਘ 500 ਰੁਪਈਆ, ਸਰਜੀਤ ਸਿੰਘ 500 ਰੁਪਈਆ, ਜਸਵੇਰ ਸਿੰਘ 1100 ਰੁਪਈਆ, ਗੁਪਤ ਸੇਵਾ 500 ਰੁਪਈਆ, ਪੱਪੂ ਪਾਸੀ ਏਸੀ 3000 ਰੁਪਈਆ, ਧਰਮੇ ਦਾ ਗਵਾੜ ਵੱਲੋਂ ਵੀ ਆਈ ਹੈ ਜੀ 5500 ਰੁਪਈਆ ਤੇ ਗੁਰਨਿਰਜ ਸਿੰਘ ਜੌਹਲ 5000 ਰੁਪਈਆ, ਪਾਲੀ ਜੌਹਲ ਦਾ ਪੋਤਾ ਜੀ ਇਹ, ਗੁਪਤ ਸੇਵਾ 500 ਰੁਪਈਆ, ਸੁਖਦੇਵ ਕੌਰ 500 ਰੁਪਈਆ, ਮੇਜਰ ਸਿੰਘ ਚੀਮਾ 1000 ਰੁਪਈਆ, ਜਗਦੇਵ ਸਿੰਘ 500 ਰੁਪਈਆ, ਬਹਾਦਰ ਸਿੰਘ 1100 ਰੁਪਈਆ, ਡਾਕਟਰ ਬੇਅੰਤ ਸਿੰਘ ਜੀ 500 ਰੁਪਈਆ, ਨਵਦੀਪ 1100 ਰੁਪਈਆ, ਗੁਪਤ ਸੇਵਾ 1000, ਬਾਬਾ ਮੱਘਰ ਸਿੰਘ ਜੀ ਵੱਲੋਂ 2100 ਰੁਪਈਆ, ਗੁਪਤ ਸੇਵਾ 500 ਰੁਪਈਆ ਏਸੀ ਵਾਸਤੇ, ਮਨਜੀਤ ਸਿੰਘ ਠੇਕੇਦਾਰ ਦੇ ਪਰਿਵਾਰ ਵੱਲੋਂ 1000 ਰੁਪਈਆ, ਦਲਜਿੰਦਰ ਸਿੰਘ ਦੇ ਪਰਿਵਾਰ ਵੱਲੋਂ 1100 ਰੁਪਈਆ, ਗੁਪਤ ਸੇਵਾ 500 ਰੁਪਈਆ ਤੇ ਗੁਪਤ ਸੇਵਾ 500 ਰੁਪਈਆ ਤੇ ਲਾਸਟ ਤੇ ਫਿਰ ਗੁਪਤ ਸੇਵਾ ਹੁਣੇ ਆਈ ਹੈ 500 ਰੁਪਈਆ। ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਜਿਹੜੇ ਖਜ਼ਾਨਿਆਂ ਚੋਂ ਮਾਇਆ ਆਉਂਦੀ ਹੈ ਉਹ ਖਜ਼ਾਨੇ ਭਰਪੂਰ ਰੱਖੇ ਜਾਣ ਤੇ ਪਰਿਵਾਰਾਂ ਨੂੰ ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ, ਸਾਰੇ ਹੀ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੀ। ਉਹਨਾਂ ਨੌਜਵਾਨਾਂ ਨੂੰ ਜਿਹੜੇ ਆਪਣੀ ਉੱਥੇ ਮਿਹਨਤ ਕਰਕੇ ਤਨਖਾਹ ਦਾ ਹਿੱਸਾ ਇੱਥੇ ਭੇਜ ਰਹੇ ਆ, ਬਹੁਤ ਬਹੁਤ ਧੰਨਵਾਦ ਹੈ, ਕੋਟਨ ਕੋਟਨ ਧੰਨਵਾਦ ਹੈ। ਹੁਣ ਆਪਾਂ ਹਿਸਾਬ ਕਿਤਾਬ ਦੀ ਗੱਲ ਕਰੀਏ, ਪਿਛਲਾ ਬਕਾਇਆ ਸੀ ਜਿਹੜਾ ਆਪਣੇ ਕੋਲੇ 1,87,442 ਰੁਪਈਏ ਰਹਿ ਗਿਆ ਸੀ ਤੇ ਸੰਗਰਾਂਦ ਵਾਲੇ ਦਿਨ 37,340 ਰੁਪਈਏ ਆਏ ਤੇ ਇੱਕ ਆਪਾਂ ਨੂੰ 9 ਕਨਾਲਾਂ ਜ਼ਮੀਨ ਮਿਲੀ ਸੀ। ਲਖਵੀਰ ਸਿੰਘ ਲੱਖਾ ਜਿਹੜਾ ਕਿਸਾਨ ਯੂਨੀਅਨ ਦਾ ਨੇਤਾ ਹੈ, ਉਹਦੀ ਤਾਈ ਦੀ ਯਾਦ ਵਿੱਚ ਉਹ ਤਾਈ ਉਹਦੀ ਆਪਣੇ ਗੁਰਦੁਆਰਾ ਸਾਹਿਬ ਨੂੰ 9 ਕਨਾਲਾਂ ਜ਼ਮੀਨ ਹੈ ਜਿਹੜੀ ਦਾਨ ਕਰਕੇ ਗਈ ਹੈ, ਉਹ ਹਮੇਸ਼ਾ ਆਪਣੇ ਗੁਰਦੁਆਰਾ ਦੀ ਬਣ ਜਾਣੀ ਹੈ। ਉਹਦਾ ਮਾਮਲਾ 68,630 ਰੁਪਈਏ ਤੇ ਗੋਲਕ ਆਪਾਂ ਨਵੀਂ ਬਣਾਈ ਹੈ, ਇਹ ਵੀ ਸੇਵਾ ਕਰੀ ਗਈ ਹੈ 24,000 ਰੁਪਈਆ।
ਪਰਚੀਆਂ ਤੋਂ ਆਮਦਨ 37,775 ਰੁਪਈਏ, ਦਸਵੀਂ ਵਾਲੇ ਦਿਨ 6400 ਰੁਪਈਆ, ਮੱਸਿਆ ਵਾਲੇ ਦਿਨ 6940 ਰੁਪਈਏ। ਕਣਕ ਆਪਾਂ ਪਹਿਲਾਂ ਵੀ ਵੇਚੀ ਸੀ, ਹੋਰ ਦੁਬਾਰਾ ਵੇਚੀ 10,000 ਦੀ। ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਸੀ, 6650 ਰੁਪਈਏ। ਓਕੇ ਤਰਕੰਡੀ ਤੋਂ 4400 ਰੁਪਈਆ ਤੇ ਗੋਲਕ 52,875 ਰੁਪਈਏ। ਇਹ ਕੁੱਲ ਬਣ ਗਏ 4,41,752 ਰੁਪਈਏ। ਤੇ ਖਰਚਾ ਜਿਹੜਾ ਉਹ 2,99,882 ਰੁਪਈਏ ਤੇ ਆਪਣੇ ਕੋਲੇ 1,51,870 ਰੁਪਈਏ ਬਾਕੀ ਰਹਿ ਗਏ। ਤੇ ਹੁਣ ਖਰਚ ਦਾ ਵੇਰਵਾ, ਡੀਜ਼ਲ 4000 ਤੇ ਆਪਾਂ ਗੋਲਕ ਤਿਆਰ ਕਰਾਈ ਆ 23,520 ਰੁਪਈਏ, ਬਿਜਲੀ ਦਾ ਬਿੱਲ 4430 ਰੁਪਈਏ ਤੇ 1 ਲੱਖ ਕਰਜ਼ਾ ਆਪਾਂ ਹੋਰ ਮੋੜਤਾ। ਮਲਾਰੀ ਲਾਲ ਸਿੰਗਲਾ ਨੂੰ ਇਸ ਮਹੀਨੇ ਵੀ 1 ਲੱਖ ਰੁਪਈਆ ਹੋਰ ਮੋੜਤਾ। ਏਸੀ ਆਪਾਂ ਦੋ ਹੋਰ ਲਵਾਏ ਆ, ਇਹ ਵੀ ਤੁਹਾਡੀ ਸਹਿਯੋਗ ਨਾਲ, ਤੁਹਾਡੀ ਸਹਾਇਤਾ ਨਾਲ 70,500 ਰੁਪਈਆ, ਚਾਹ ਪੱਤੀ 3800 ਰੁਪਈਆ, ਦੀਪ ਦੀ ਹੱਟੀ 13,857 ਰੁਪਈਏ, ਤਨਖਾਹ ਸੇਵਾਦਾਰ 26,000, ਪਤਾਸੇ 3000 ਤੇ ਚਾਹ ਨਾਲ ਜੋ ਆਪਾਂ ਖਾਂਦੇ ਆ ਸਮੋਸੇ, ਬਰਫੀ, ਭੁਜੀਆ 9900 ਰੁਪਈਆ। ਤੇ ਅੰਮ੍ਰਿਤ ਸੰਚਾਰ ਆਪਾਂ ਪਿਛਲੇ ਸੰਗਰਾਂਦ ਵਾਲੇ ਦਿਨ ਕਰਾਇਆ ਸੀ, ਉਸ ਦਿਨ ਵੀ 8090 ਰੁਪਈਏ ਖਰਚ ਹੋਏ ਸੀ। ਸਿਲੰਡਰ 2550 ਰੁਪਈਏ, ਹੋਟਲ ਖਰਚਾ 8235 ਰੁਪਈਏ ਤੇ ਜਿਹੜਾ ਕੱਲ੍ਹ ਕੈਂਪ ਖਤਮ ਹੋਇਆ ਬੱਚਿਆਂ ਦਾ ਉਹਦਾ 12,000 ਰੁਪਈਆ ਤੇ ਟੋਟਲ 2,99,882 ਰੁਪਈਏ ਬਣਦੇ ਆ ਜੀ। ਤੇ ਧੰਨਵਾਦ ਹੈ ਤੁਹਾਡਾ ਸਾਰੇ ਚੜਿੱਕ ਨਗਰ ਨਿਵਾਸੀਆਂ ਦਾ, ਜਿਹੜੇ ਤੁਸੀਂ ਇਸ ਗੁਰਦੁਆਰਾ ਸਾਹਿਬ ਨੂੰ ਚਲਾ ਰਹੇ ਹੋ। ਇਹ ਤੁਹਾਡੇ ਸਹਿਯੋਗ ਨਾਲ ਹੀ ਚੱਲ ਰਿਹਾ ਹੈ ਜੋ ਵੀ ਇੱਥੇ ਹੋ ਰਿਹਾ। ਅਸੀਂ ਤਾਂ ਪ੍ਰਬੰਧ ਕਰਨ ਵਾਲੇ ਸੇਵਾਦਾਰ ਹੈ ਤੇ ਪ੍ਰਬੰਧ ਕਰੀ ਜਾਂਦੇ ਆ, ਤੁਸੀਂ ਸੇਵਾ ਕਰੀ ਜਾਂਦੇ ਆ। ਦੁਬਾਰਾ ਫਿਰ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਹੈ ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ, ਅੱਜ ਹਾੜ ਮਹੀਨੇ ਦੀ ਸੰਗਰਾਂਦ ਹੈ, ਆਪਾਂ ਜੇਠ ਮਹੀਨੇ ਨੂੰ ਅਲਵਿਦਾ ਕਹਿਣਾ ਤੇ ਹਾੜ ਦੇ ਮਹੀਨੇ ਨੂੰ ਜੀ ਆਇਆਂ ਕਹਿਣਾ। ਤੇ ਸੱਚੇ ਪਾਤਸ਼ਾਹ ਮੂਹਰੇ ਅਰਦਾਸ ਆਪਾਂ ਕਰ ਵੀ ਦਿੱਤੀ ਹੈ, ਦੁਬਾਰਾ ਫੇਰ ਕਰਾਂਗੇ। ਸਾਰੇ ਜਾਣੇ ਆਪਣੇ ਆਪਣੇ ਮਨ ਵਿੱਚ ਵੀ ਸੱਚੇ ਪਾਤਸ਼ਾਹ ਚੜਿੱਕ ਨਗਰ ਨਿਵਾਸੀਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੀ ਤੇ ਸਾਡੇ ਗੁਰਦੁਆਰੇ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਦਰਸ਼ਨ ਕਰਾਉਂਦਾ ਰਹੇ। ਤੇ ਹੁਣ ਸਾਰਿਆਂ ਨੇ ਗੁਰੂ ਦੇ ਲੰਗਰ ਛਕ ਕੇ ਜਾਣਾ ਹੈ ਲੰਗਰ ਹਾਲ ਵਿੱਚ। 5-7 ਮਿੰਟ ਦੀ ਗੱਲ ਹੈ, ਸਮਾਂ ਠੀਕ ਹੈ। ਅੱਜ ਕੱਲ੍ਹ ਹੋਰ ਕਿਸੇ ਕੋਲੇ ਹੈ ਨਹੀਂਗਾ, ਭੱਜੂ ਭੱਜੂ ਕਰਦੇ ਆਪਾਂ ਸਾਰੇ ਜਾਣੇ ਭੱਜੇ ਫਿਰਦੇ ਆ ਤੇ ਸਮਾਂ ਜਿਹੜਾ ਹੱਥ ਨਹੀਂ ਆਉਣਾ ਜਿਹੜਾ ਤੁਸੀਂ ਇਸ ਦਰਬਾਰ ਵਿੱਚ ਬਹਿ ਕੇ ਬਿਤਾਉਂਦੇ ਹੋ। ਤੇ ਦੁਬਾਰਾ ਫਿਰ ਬੇਨਤੀ ਹੈ।